Dainik Savera ਟੀਵੀ ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ ਥਾਣਾ ਬਾਵਲਾ ਦੇ ਵਿੱਚ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ। ਉਸੇ ਲੜੀ ਤਹਿਤ ਸੀਆਈ ਸਟਾਫ ਵੱਲੋਂ ਜਿਹੜਾ ਹੈਗਾ ਤਿੰਨ ਨੌਜਵਾਨਾਂ ਨੂੰ ਜਿਹੜਾ ਹੈਗਾ ਹੀਰੋਇਨ ਸਮੇਤ ਕਾਬੂ ਕੀਤਾ ਗਿਆ, ਜਿਨ੍ਹਾਂ ਤੇ ਜਿਹੜਾ ਹੈਗਾ ਥਾਣਾ ਬਾਵਲਾ ਦੇ ਵਿੱਚ ਅ, ਇੰਚਾਰਜ ਨੇ, ਮੁਖੀ ਨੇ, ਉਹਨਾਂ ਵੱਲੋਂ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਆਪਾਂ ਸਾਰੀ ਜਾਣਕਾਰੀ ਤੇ ਉੱਥੇ ਥਾਣਾ ਮੁਖੀ ਨੇ ਦਵਿੰਦਰ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੀਆਈ ਸਟਾਫ ਦੇ ਇੰਚਾਰਜ ਨੇ ਉਹਨਾਂ ਰੁਪਿੰਦਰ ਜੀ ਨਾਲ ਜਿਹੜੀ ਗੱਲਬਾਤ ਕਰਾਂਗੇ ਵੀ ਉਸ ਉਹਨਾਂ ਨੂੰ ਕਿਸ ਤਰ੍ਹਾਂ ਇਤਲਾਹ ਮਿਲੀ।
ਜਾਣਕਾਰੀ ਮਿਲੀ ਹੈ, ਕੀ ਕੁਝ ਬਰਾਮਦ ਕੀਤਾ ਗਿਆ?
ਸਰ, ਸਾਡੀ ਜਿਹੜੀ ਮੁਹਿੰਮ ਚੱਲ ਰਹੀ ਯੁੱਧ ਨਸ਼ਿਆਂ ਖਿਲਾਫ, ਮਾਨਯੋਗ ਡੀਜੀਪੀ ਸਾਹਿਬ, ਸਾਡੇ ਡੀਆਈ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ, ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਜੰਗ ਚੱਲ ਰਹੀ ਆ, ਉਸ ਜੰਗ ਨੂੰ ਚੱਲਦੇ ਹੋਏ ਡੇਲੀ ਤੁਹਾਨੂੰ ਪਤਾ ਕਿ ਪਰਚੇ ਦਿੱਤੇ ਜਾ ਰਹੇ ਆ, ਬੰਦੇ ਫੜੇ ਜਾ ਰਹੇ ਆ। ਮੁਖਬਰੀ ਇਹਨਾਂ ਦਾ ਮੁਖਬਰੀ ਮਿਲੀ ਸੀ ਕਿ ਇਹ ਬੰਦੇ ਤਿੰਨੇ ਉੱਥੇ ਚਿੱਟਾ ਵੇਚ ਰਹੇ ਨੇ। ਜਦੋਂ ਮੌਕੇ ਤੇ ਗਏ ਤੇ ਆਦਿਲ ਲੁਥਰਾ, ਸਰਜੀਤ ਕੁਮਾਰ ਤੇ ਪਵਨ ਕੁਮਾਰ, ਇਹ ਤਿੰਨੇ ਜਾਣੇ ਉੱਥੇ ਮੌਕੇ ਤੇ ਬਰਾਮਦ ਹੋਏ ਨੇ ਤੇ ਨਾਲ ਇਹਨਾਂ ਤੋਂ ਸਮਾਨ ਬਰਾਮਦ ਹੋਇਆ ਤੇ ਇਹਨਾਂ ਦਾ ਪਰਚਾ ਦਿੱਤਾ ਗਿਆ ਬਹਾਲੇ ਥਾਣੇ ਦੇ ਵਿੱਚ ਤੇ ਅੱਜ ਕੋਰਟ 'ਚ ਪੇਸ਼ ਕਰਕੇ ਤੇ ਰਿਮਾਂਡ ਲਵਾਂਗੇ। ਫਾਰਵਰਡ ਤੇ ਬੈਕਵਰਡ ਲਿੰਕ ਨੇ ਜਿਹੜੇ ਇਹਨਾਂ ਦੇ, ਤੇ ਉਹ ਦੇਖਿਆ ਜਾਏਗਾ। ਹਾਂ, ਨਸ਼ਾ ਇਹਨਾਂ ਤੋਂ ਜੀ ਡੇਢ ਸੌ ਗ੍ਰਾਮ ਬਰਾਮਦ ਹੋਇਆ ਜੀ।
ਕਿੰਨਾ ਨਸ਼ਾ ਬਰਾਮਦ ਹੋਇਆ ਸਰ ਇਹਨਾਂ ਤੋਂ? ਸਰ, ਪਹਿਲਾਂ ਵੀ ਇਹਨਾਂ ਦੇ ਕੋਈ ਪਰਚੇ ਹੈਗੇ?
ਉਹ ਹਜੇ ਦੇਖਣ ਦਾ ਵਿਸ਼ਾ ਜੀ, ਉਹ ਹਜੇ ਤਫਤੀਸ਼ ਦਾ ਵਿਸ਼ਾ ਹੈ। ਰਿਮਾਂਡ ਤੋਂ ਬਾਅਦ ਤਫਤੀਸ਼ ਕੀਤੀ ਜਾਊਗੀ। ਫਾਰਵਰਡ ਤੇ ਬੈਕਵਰਡ ਲਿੰਕ ਵੀ ਦੇਖੇ ਜਾਣਗੇ ਤੇ ਉਸ ਤੋਂ ਬਾਅਦ ਤੁਹਾਨੂੰ ਅਗਲੀ ਜੋ ਵੀ ਹੋਏਗੀ ਕਾਰਵਾਈ ਤੁਹਾਨੂੰ ਦੱਸੀ ਜਾਏਗੀ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਜਿਹੜੇ ਸਾਡੇ ਡੀਜੀਪੀ ਸਾਹਿਬ, ਐਸਐਸਪੀ ਸਾਹਿਬ ਤੇ ਹੋਰ ਸੀਨੀਅਰ ਅਫਸਰਾਂ ਦੀ ਹੁਕਮ ਮੁਤਾਬਕ ਜਿਹੜੇ ਸੀ ਟੂ ਦੀ ਟੀਮ ਨੇ ਨਾਕਾਬੰਦੀ ਕੀਤੀ ਹੋਈ ਸੀ ਇੱਧਰ ਆਪਣੇ ਰਾਮਸਰਾ ਪਿੰਡ ਥਾਣਾ ਬਾਵਾਲਾ ਦੇ ਏਰੀਏ 'ਚ, ਤੇ ਜਿੱਥੇ ਉਹਨਾਂ ਨੇ ਤਿੰਨ ਬੰਦਿਆਂ ਨੂੰ ਜਿਹੜਾ ਹੈ ਗ੍ਰਿਫਤਾਰ ਕਰਕੇ ਉਹਨਾਂ ਤੋਂ ਡੇਢ ਸੌ ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ। ਤੇ ਇਹਨਾਂ ਦੇ ਨਾਂ ਹੈਗੇ ਨੇ ਆਦਲਾਲ ਲੁਥਰਾ ਤੇ ਇੱਕ ਹੈਗਾ ਸਰਜੀਤ ਕੁਮਾਰ ਤੇ ਪਵਨ ਕੁਮਾਰ, ਦੋ ਰਾਮਸਰੇ ਦੇ ਰਹਿਣ ਵਾਲੇ, ਇੱਕ ਅਬੋਹਰ ਸ਼ਹਿਰ ਦਾ ਰਹਿਣ ਵਾਲਾ ਹੈ।
ਜੀ।
ਤੇ ਇਹਨਾਂ ਦੇ ਅੱਜ ਅਸੀਂ ਇਹਨਾਂ ਨੂੰ ਪੇਸ਼ ਕਰਕੇ ਪੁਲਿਸ ਰਿਮਾਂਡ ਲੈ ਕੇ ਤੇ ਅੱਗੇ ਪੁੱਛਗਿੱਛ ਕਰਾਂਗੇ, ਕਿੱਥੋਂ ਲੈ ਕੇ ਆਏ ਨੇ ਤੇ ਕਿੱਥੇ ਅੱਗੇ ਵੇਚਦੇ। ਪਹਿਲਾਂ ਜਿਹੜੀ ਉਹ ਆਪਣੇ ਦੌਰਾਨੇ ਪੁਲਿਸ ਰਿਮਾਂਡ ਅਸੀਂ ਤਫਤੀਸ਼ ਦੇ ਦੌਰਾਨ ਪਤਾ ਲੱਗੇਗਾ ਵੀ ਕਿ ਪਹਿਲਾਂ ਇਹਨਾਂ ਦੇ ਪਰਚੇ ਦਰਜ ਹੈ ਜਾਂ ਨਹੀਂ। ਧਾਰਾ ਇਹਨਾਂ ਦੀ ਇੱਕੀ ਉਨੱਤੀ ਇਕਾਹਠ ਪਚਾਸੀ ਐਨਡੀਪੀਐਸ ਐਕਟ।
ਜੀ।
ਇੱਕ ਹੋਰ ਸਾਡੇ ਥਾਣੇ ਦੀ ਟੀਮ ਜੀ ਸੀਗੀ ਇਧਰ ਕੰਧਲਾ ਅਮਰਕੋਟ ਤੋਂ ਅਮ, ਆਪਣੇ ਅਮਰਪੁਰਾ ਦੇ ਏਰੀਏ ਦੇ ਵਿੱਚ ਮੌਜੂਦ ਸੀ। ਉੱਥੇ ਉਹਨਾਂ ਇੱਕ ਆਪਣੇ ਹੈਗਾ ਸੀਗਾ ਕੁਲਵਿੰਦਰ ਸਿੰਘ ਨਾਂ ਦਾ ਲੜਕਾ ਸੀ, ਜਿੱਥੋਂ ਜਿਹੜੀ ਦੋ ਸੌ ਪ੍ਰੈਗਾ ਬਰਾਮਦ ਕਰਕੇ ਪਰਚਾ ਦਰਜ ਕੀਤਾ।
ਤੇ ਉਹਨਾਂ ਵੱਲੋਂ ਜਿਹੜੀ ਕਿਹੜੀ ਕਿਹੜੀ ਤਰ੍ਹਾਂ ਦੇ ਵਿੱਚ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ। Dainik Savera ਟੀਵੀ ਲਈ ਬਣਾਉਣ ਸੋਨੂੰ ਸ਼ਾਹਿਦ ਰਿਪੋਰਟ।